ਕਹਿੰਦੇ ਨੇ ਕਿ ਜੇਕਰ ਕੋਈ ਮਿਹਨਤ ਕਰਨੀ ਚਾਹੁੰਦਾ ਹੈ ਤਾਂ ਸਾਡੇ ਦੇਸ਼ ਵਿੱਚ ਕੰਮ ਦੀ ਕਮੀ ਨਹੀਂ ਚੱਲਦੇ ਫਿਰਦੇ ਰੈਸਟੋਰੈਂਟ ਤੁਸੀਂ ਫੂਡ ਕੋਟ ਬਹੁਤ ਵੇਖੇ ਹੋਣਗੇ ਪਰ ਚੱਲਦਾ ਫਿਰਦਾ ਕਿਰੀਆਨਾ ਗਰੋਸਰੀ ਸ਼ਾਪ ਤੁਸੀਂ ਕਦੀ ਨਹੀਂ ਦੇਖੀ ਹੋਣੀ ਬਟਾਲਾ ਦੇ ਨੌਜਵਾਨ ਨੇ ਦਿਮਾਗ ਲਗਾ ਕੇ ਛੋਟੇ ਹੱਥੀ ਦੇ ਬਣਾ ਲਿਆ ਚੱਲਦਾ ਫਿਰਦਾ ਕਿਰੀਆਨਾ ਜਰਨਲ ਸਟੋਰ ਪਿਤਾ ਦੇ ਦੇਹਾਂ ਤੋਂ ਬਾਅਦ ਛੋਟੇ ਭਰਾਵਾਂ ਦੀ ਪੜ੍ਹਾਈ ਅਤੇ ਘਰ ਦੇ ਖਰਚ ਚਲਾਉਣ ਲਈ 10ਵੀਂ ਦੀ ਪੜ੍ਹਾਈ ਛੱਡ ਕੇ ਸ਼ੁਰੂ ਕੀਤੀ ਚਾਰੀ ਰਹਿੜੀ ਅੱਜ ਇੱਕ ਚੰਗਾ ਕਾਰੋਬਾਰ ਕਰ ਰਿਹਾ ਹੈ ਪੰਜਾਬ ਦੇ ਨੌਜਵਾਨ ਇਹ ਗੱਲ ਆਖਦੀ ਕਿ ਪੰਜਾਬ ਚ ਰੋਜ਼ਗਾਰ ਦੀ ਕਮੀ ਨਹੀਂ ਜੇਕਰ ਕੋਈ ਬਹਾਨੇ ਲਗਾਵੇ ਕਿ ਕੰਮ ਨਹੀਂ ਹੈ ਤੇ ਉਹ ਇੱਕ ਅਲੱਗਾ ਮੁੱਦਾ ਹੈ ਪਰੰਤੂ ਕੰਮ ਕਰਨ ਵਾਲਿਆਂ ਲਈ ਪੰਜਾਬ ਵਿੱਚ ਕੰਮ ਦੀ ਕੋਈ ਕਮੀ ਨਹੀਂ ਆਓ ਮਿਲਾਂ ਨਿਹਾਂ ਇਸ ਨੌਜਵਾਨ ਨਾਲ ਕਿਵੇਂ ਇਸਨੇ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕੀਤੀ ਮਰ ਜੀਵ ਕੁਮਾਰ ਪਟਾਲੇ ਦਾ ਰਹਿਣ ਵਾਲਾ ਹਾਂ ਸਰ ਸਾਰੇ ਤਾਂ ਪਹਿਲਾਂ ਮੇਰੇ ਕੋਲ ਸਿੰਪਲ ਰੇੜੀ ਰੇੜੀ ਤੋਂ ਬਾਅਦ ਫਿਰ ਮੈਂ ਥੋੜਾ ਆਪਣਾ ਕੋਸ਼ਿਸ਼ ਕਰਦਾ ਰਿਹਾ ਕੰਮ ਕਰਦਾ ਰਿਹਾ ਪਹਿਲਾਂ ਆਪਣੇ ਕੋਲ ਸਿਰਫ ਸਿਗਰਟ ਬੜੀ ਚਾਹਦਾ ਸੀ ਉਸ ਤੋਂ ਬਾਅਦ ਮੈਂ ਦੂਜੀ ਰੇੜੀ ਬਣਾਈ ਉਹਦੇ ਵਿੱਚ ਮੈਂ ਸਾਬਣ ਸਰਪ ਰੱਖਣਾ ਸ਼ੁਰੂ ਕਰਤਾ ਨਮਕ ਨਮਕ ਲਾਲੋ ਕਰਿਆਣਾ ਥੋੜਾ ਥੋੜਾ ਸ਼ੁਰੂ ਕੀਤਾ ਉਸ ਤੋਂ ਬਾਅਦ ਚਾਹ ਕੋਲ ਡਰਿੰਕ ਸਾਰਾ ਰੱਖਣਾ ਸ਼ੁਰੂ ਕਰ ਦਿੱਤਾ ਉਸ ਤੋਂ ਬਾਅਦ ਮੇਰੇ ਵਿੱਚ ਉਹਦੇ ਵਿੱਚ ਜਗ੍ਹਾ ਨਹੀਂ ਬਣਦੀ ਮੈਂ ਫਿਰ ਕਰਿਆਨਾ ਸਟੋਰ ਕਰਨ ਦੀ ਲਈ ਆ ਵੇਖੀ YouTube ਤੇ ਇਦਾਂ ਹੀ ਬਣਾਈ ਹੀ ਕਿ ਰਹੀ। ਮੈਂ ਉਹ ਵੇਖੀ ਫਿਰ ਉਸ ਤੋਂ ਬਾਅਦ ਮੈਂ ਆਪਣਾ ਹੀ ਸੋਚਿਆ ਕਿ ਚਲੋ ਅਸੀਂ ਵੀ ਆ ਕੰਮ ਕਰਦੇ ਹਾਂ। ਮੈਂ ਬਣਾਉਣਾ ਸ਼ੁਰੂ ਕਰਤਾ ਬਣਵਾਇਆ 1 ਮਹੀਨੇ ਬਾਅਦ ਹੁਣ 3 ਮਹੀਨੇ ਹੋ ਗਏ ਨੇ ਇੱਥੇ ਲਾਈ ਨੂੰ ਸਾਰਾ ਸਮਾਨ ਅਵੇਲੇਬਲ ਕਰਤਾ ਵਾ। ਲਗਭਗ ਤੇ ਸਾਰਾ ਹੋ ਗਿਆ। ਹੁਣ ਗਰਮੀ ਆ ਗਈ ਆ ਗਾਂ ਕੋਲਡ ਡਰਿੰਕ ਕੋਲਡ ਡਰਿੰਕ ਐਗ ਸਾਰਾ ਸਮਾਨ ਇੱਥੇ ਅਵੇਲੇਬਲ ਹੈ। ਅੱਛਾ ਮੈਂ ਤੇ ਸਰ ਬੱਚੇ ਵੀ ਰਹਿੰਦੇ ਫੈਕਟਰੀਆਂ ਦੇ ਜਿੱਦਾਂ ਫੈਮਿਲੀ ਰਹਿੰਦੀ ਆ ਉਹ ਸਾਰੇ ਬੱਚੇ ਇੱਥੇ ਆਉਂਦੇ ਆ ਦਿਨੇ ਸਕੂਲ ਟਾਈਮ 'ਚ ਕਾਪੀਆਂ ਪੈਨਸਲਾਂ ਨਹੀਂ ਲੈ ਕੇ ਜਾਂਦੇ ਇੱਥੋਂ ਸਾਰਾ ਸਮਾਨ ਰੱਖਿਆ ਹੋਣਾ ਲਈ ਖਾਣ ਪੀਣ ਦੀਆਂ ਵਸਤੂਆਂ ਵੀ ਰੱਖੀਆਂ ਜੀ ਬਿਸਕਟ ਟੌਫੀ ਕੋਲ ਡਰਿੰਕ ਕੋਲ ਡਰਿੰਕ ਤੁਰਕਰੇ ਚਿਪਸ ਸਾਰਾ ਕੁਝ ਕਰਿਆਨੇ ਦਾ ਕਰਿਆਨੇ 'ਚ ਵੀ ਸਾਰਾ ਰੱਖਿਆ ਜੀ ਦਾਲ ਚਾਵਲ ਆਟਾ ਸਾਰਾ ਅਵੇਲੇਬਲ ਹੈ ਸਬਜ਼ੀਆਂ ਵੀ ਪੀਛੇ ਲੈ ਕੇ ਹਾਂਜੀ ਸਬਜ਼ੀਆਂ ਆਲੂ ਪਿਆਜ਼ ਆਲੂ ਪਿਆਜ਼ ਅਦਰਕ ਗੁਦਰਕ ਰੱਖੀਦਾ ਜਿਆਦਾ ਚਾਹ ਦਾ ਵੀ ਨਾਲ ਹਾਂਜੀ ਚਾਹ ਸੁਰੁੱਧ ਰੱਖੀ ਜੇ ਸਭ ਤੋਂ ਪਹਿਲਾਂ ਚਾਹ ਦਾ ਹੀ ਆਪਣਾ ਫਿਰ ਤੋਂ ਬਾਅਦ ਬਾਕੀ ਸਾਰੀਆਂ ਕੰਮ ਸਬਜੀ ਦਾ ਹੋ ਗਿਆ ਘਰੇਆਨਾ ਹੋ ਗਿਆ ਸਾਬਨ ਸਰਪ ਹੋ ਗਈ ਸਾਰਾ ਕੁਝ ਅਵੇਲੇ ਤੇ ਪੱਜ ਪਰਿਵਾਰ ਦੇ ਵਿੱਚ ਹੋਰ ਕੋੜ ਪਰਿਵਾਰ ਵਿੱਚ ਮੈਂ ਦੋ ਮੇਰੇ ਭਰਾ ਆ ਮਮ ਆ ਭਾਬੀ ਆ ਡੈਡੀ ਇਸਪਾਇਰ ਹੋ ਗਏ ਤੁਸੀਂ ਪੜਾਈ ਕਿੰਨੀ ਪੜਾਈ ਸਰ ਮੈਂ 10th ਪਾਸ ਛੱਡਣ ਦਾ ਕਾਰਨ ਕੀ ਛੱਡਣ ਦਾ ਕਾਰਨ ਇਹ ਡੈਡੀ ਠੀਕ ਨਹੀਂ ਰਹਿੰਦੇ ਉਹਨਾਂ ਦੇ ਨਾਲ ਫਿਰ ਮੈਨੂੰ ਇੱਥੇ ਕੰਮ ਤੇ ਆਉਣਾ ਪੈਂਦਾ ਸੀ। ਉਸ ਤੋਂ ਬਾਅਦ ਮੈਂ ਉਹਨਾਂ ਨਾਲ ਕੰਮ ਕਰਦਾ ਰਿਹਾ ਬਾਅਦ 'ਚ ਉਹਨਾਂ ਦੀ 2017 ਦੇ ਵਿੱਚ ਡੈਥ ਹੋ ਗਈ। ਉਸ ਤੋਂ ਬਾਅਦ ਮੈਂ ਹੀ ਸੰਭਾਲਿਆ ਸਾਰਾ। ਉਹ ਘਰ ਦੀ ਜਿੰਮੇਵਾਰੀ ਆਣੀ। ਹਾਂਜੀ ਸਾਰੀ ਜਿੰਮੇਵਾਰੀ ਆਪਣੇ ਤੇ ਆ ਗਈ। ਤਾਂ ਹੁਣ ਤੁਸੀਂ ਇਸ ਚੀਜ਼ ਨੂੰ ਕਿੱਦਾਂ ਸਮਝਦੇ ਹੋ? ਕਿੰਨਾ ਕ ਆਪਣਾ ਨੂੰ ਸਫਲਤਾ ਮਿਲੀ ਹੈ ਇਹ ਕੰਮ ਦਾ। ਸਫਲਤਾ ਬਹੁਤ ਬਾਬੇ ਦੀ ਕਿਰਪਾ ਪੂਰੀ। ਸਾਰਾ ਘਰ ਚੱਲਣ ਰਿਹਾ ਜੀ। ਸਾਰਾ ਓਕੇ। ਕਿਸੇ ਗੰਦੇ ਚੱਲਦਾ ਹਾਂ। ਹਾਂਜੀ ਆਪਣਾ ਭਰਾ ਆਪਣਾ ਚਲਾਈ ਜਾਂਦੇ ਚਲੋ ਉਹਨਾਂ ਦੇ ਵੀ ਨਾਲ ਮੇਰੇ ਹੱਥੇ ਆ ਉਹਨਾਂ ਦਾ। से साथ दी